ਹੈਲੋ ਦੋਸਤੋ ਦੋਸਤੋ ਆਪਾਂ ਪਿਛਲੇ ਕਈ ਦਿਨਾਂ ਤੋਂ ਯੂਨੀਵਰਸਲ ਟਰੁੱਥ ਬਾਰੇ ਗੱਲ ਕਰ ਰਹੇ ਹਾਂ। ਕੁਦਰਤ ਦੀਆਂ, ਬ੍ਰਹਿਮੰਡ ਦੀਆਂ ਉਹ ਸਚਾਈਆਂ ਜੋ ਕਿ ਸਾਡੇ ਜੀਵਨ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਾਉਂਦੀਆਂ ਹਨ। ਇਹਨਾਂ ਹੀ ਸਚਾਈਆਂ ਦੇ ਵਿੱਚੋਂ ਇੱਕ ਸਚਾਈ ਜੋ ਕਿ ਅੱਜ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਉਸ ਸਚਾਈ ਦਾ ਨਾਮ ਹੈ ਅੰਦਰੂਨੀ ਦੁਨੀਆ ਹੀ ਬਾਹਰੀ ਦੁਨੀਆ ਦਾ ਨਿਰਮਾਣ ਕਰਦੀ। ਸੋ ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਕਿ ਆਪਾਂ ਅੱਜ ਆਪਣੀ ਅੰਦਰੂਨੀ ਦੁਨੀਆ ਬਾਰੇ ਜਾਣ ਸਕੀਏ। ਚਲੋ ਸ਼ੁਰੂ ਕਰਦੇ ਹਾਂ। ਦੋਸਤੋ, ਬਾਹਰਲੀ ਦੁਨੀਆ ਦੇ ਵਿੱਚ ਜੋ ਕੁਝ ਵੀ ਅਸੀਂ ਦੇਖ ਰਹੇ ਹਾਂ, ਸਾਡੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਉਹ ਸਾਡੀ ਅੰਦਰੂਨੀ ਦੁਨੀਆ ਦਾ ਪ੍ਰਤੀਬਿੰਬ ਹੈ। ਉਹ ਸਾਡੀ ਅੰਦਰੂਨੀ ਦੁਨੀਆ ਦਾ ਪਰਛਾਵਾਂ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਦੋ ਇਨਸਾਨ ਇੱਕੋ ਜਿਹੇ ਹਾਲਾਤਾਂ ਦੇ ਵਿੱਚ ਰਹਿੰਦੇ ਹਨ, ਇੱਕੋ ਜਿਹਾ ਕਮਾਉਂਦੇ ਹਨ, ਇੱਕੋ ਜਿਹਾ ਕੰਮ ਕਰਦੇ ਹਨ, ਪਰ ਫਿਰ ਵੀ ਦੋਨਾਂ ਦੇ ਵਿੱਚੋਂ ਇੱਕ ਵਿਅਕਤੀ ਦੁਖੀ ਹੈ ਅਤੇ ਦੂਜਾ ਵਿਅਕਤੀ ਖੁਸ਼ ਹੈ? ਅਜਿਹਾ ਕਿਉਂ? ਕਿਉਂਕਿ ਉਹਨਾਂ ਦੀ ਅੰਦਰੂਨੀ ਵਿਚਾਰ, ਅੰਦਰੂਨੀ ਸੋਚ, ਅੰਦਰੂਨੀ ਵਿਸ਼ਵਾਸ ਅਲੱਗ-ਅਲੱਗ ਹਨ। ਦੋਨਾਂ ਦੇ ਅੰਦਰੂਨੀ ਵਿਚਾਰ ਅਲੱਗ ਹੋਣ ਕਰਕੇ, ਅੰਦਰੂਨੀ ਦੁਨੀਆ ਅਲੱਗ ਹੋਣ ਕਰਕੇ ਦੋਨਾਂ ਦੇ ਮੌਜੂਦਾ ਹਾਲਾਤ, ਬਾਹਰੀ ਹਾਲਾਤ ਵੱਖਰੇ ਵੱਖਰੇ ਹਨ। ਇਸ ਕਰਕੇ ਦੋਸਤੋ, ਅੰਦਰੂਨੀ ਦੁਨੀਆ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ। ਤੁਹਾਡੇ ਵਿਚਾਰ, ਤੁਹਾਡੀਆਂ ਭਾਵਨਾਵਾਂ ਤੇ ਤੁਹਾਡੇ ਵਿਸ਼ਵਾਸ ਹੀ ਤੁਹਾਡੀ ਬਾਹਰੀ ਦੁਨੀਆ ਦਾ ਨਿਰਮਾਣ ਕਰਦੇ ਹਨ। ਜੇਕਰ ਮਨ ਸ਼ਾਂਤ ਹੈ, ਸੰਤੁਸ਼ਟ ਹੈ, ਖੁਸ਼ ਹੈ, ਤਾਂ ਬਾਹਰੀ ਦੁਨੀਆ ਵੀ ਖੂਬਸੂਰਤ, ਸੁੰਦਰ ਨਜ਼ਰ ਆਉਂਦੀ, ਬਾਹਰੀ ਦੁਨੀਆ ਵੀ ਚੰਗੀ ਲੱਗਦੀ। ਪਰ ਜੇਕਰ ਮਨ ਦੇ ਵਿੱਚ ਦੁੱਖ ਹੈ, ਤਕਲੀਫ ਹੈ, ਚਿੰਤਾ ਹੈ, ਪਰੇਸ਼ਾਨੀ ਹੈ, ਡਿਪਰੈਸ਼ਨ ਹੈ, ਸਟ੍ਰੈਸ ਹੈ, ਡਰ ਹੈ, ਤਾਂ ਉਦੋਂ ਬਾਹਰੀ ਦੁਨੀਆ ਦੇ ਵਿੱਚ ਸਾਨੂੰ ਉਹੋ ਜਿਹਾ ਆਨੰਦ ਨਹੀਂ ਆਉਂਦਾ ਹੈ ਜਿਹੋ ਜਿਹਾ ਆਨੰਦ ਸਾਨੂੰ ਆਉਣਾ ਚਾਹੀਦਾ ਹੈ ਜਾਂ ਜਿਹੋ ਜਿਹੇ ਆਨੰਦ ਦੀ ਅਸੀਂ ਮੰਗ ਕਰਦੇ। ਇੱਕ ਪੋਜ਼ਿਟਿਵ ਸੋਚ ਵਾਲਾ ਵਿਅਕਤੀ ਸਮੱਸਿਆਵਾਂ ਦੇ ਵਿੱਚੋਂ ਵੀ ਪੋਜ਼ਿਟਿਵਿਟੀ ਲੱਭ ਲੈਂਦਾ ਹੈ, ਹੱਲ ਲੱਭ ਲੈਂਦਾ ਹੈ, ਕ੍ਰੀਏਟੀਵਿਟੀ ਲੱਭ ਲੈਂਦਾ ਹੈ। ਜਦੋਂ ਕਿ ਇੱਕ ਨੈਗੇਟਿਵ ਸੋਚ ਵਾਲਾ ਵਿਅਕਤੀ ਮੌਕਿਆਂ ਦੇ ਵਿੱਚੋਂ ਮੌਕਿਆਂ ਦੇ ਵਿੱਚੋਂ ਵੀ ਮੁਸ਼ਕਲਾਂ ਲੱਭ ਲੈਂਦਾ ਹੈ, ਨੈਗੇਟਿਵਿਟੀ ਲੱਭ ਲੈਂਦਾ ਹੈ, ਸਮੱਸਿਆਵਾਂ ਲੱਭ ਲੈਂਦਾ ਹੈ, ਕਿੰਤੂ ਪਰੰਤੂ ਲੱਭ ਲੈਂਦਾ ਹੈ। ਅਸੀਂ ਚਾਹੀਏ ਤਾਂ ਆਪਣੀ ਇਸ ਅੰਦਰੂਨੀ ਦੁਨੀਆ ਦੇ ਬਦਲਾਵ ਨੂੰ ਐਕਸੈਪਟ ਕਰਕੇ ਬਦਲ ਸਕਦੇ ਹਾਂ। ਇਸ ਬਦਲਾਵ ਦੀ ਸੱਚਾਈ ਨੂੰ ਮੰਨ ਕੇ ਅਸੀਂ ਆਪਣੇ ਅੰਦਰ ਦਾ ਬਦਲਾਵ ਲਿਆ ਸਕਦੇ ਹਾਂ। ਕਿਵੇਂ ਬਦਲਾਵ ਲਿਆ ਸਕਦੇ? ਸਭ ਤੋਂ ਪਹਿਲਾਂ ਤਾਂ ਅਸੀਂ ਬਾਹਰੀ ਦੁਨੀਆ ਦੇ ਵਿੱਚ ਸਾਰੇ ਲੋਕਾਂ ਲਈ ਕੰਮ ਕਰਦੇ ਹਾਂ, ਆਪਣੇ ਬੱਚਿਆਂ ਲਈ ਕੰਮ ਕਰਦੇ ਹਾਂ, ਆਪਣੇ ਭੈਣ ਭਰਾਵਾਂ ਲਈ ਕੰਮ ਕਰਦੇ ਹਾਂ, ਆਪਣੇ ਮਾਤਾ-ਪਿਤਾ ਲਈ ਕੰਮ ਕਰਦੇ ਹਾਂ, ਆਪਣੇ ਦੋਸਤਾਂ ਮਿੱਤਰਾਂ ਲਈ ਕੰਮ ਕਰਦੇ ਹਾਂ, ਸਮਾਜ ਲਈ ਕੰਮ ਕਰਦੇ ਹਾਂ, ਦੇਸ਼ ਲਈ ਕੰਮ ਕਰਦੇ ਹਾਂ। ਪਰ ਅਸੀਂ ਆਪਣੇ ਆਪ ਦੇ ਲਈ ਕੋਈ ਵੀ ਕੰਮ ਨਹੀਂ ਕਰਦੇ। ਭਾਵ ਕੀ ਹੈ ਕਿ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਦੇ ਨਾਲ ਆਪਣੇ ਮਨ ਦੀਆਂ ਗੱਲਾਂ ਸ਼ੇਅਰ ਕਰਦੇ ਹਾਂ, ਪਰ ਆਪਣੇ ਮਨ ਨਾਲ ਆਪਣੇ ਮਨ ਦੀਆਂ ਗੱਲਾਂ ਆਪਾਂ ਸ਼ੇਅਰ ਨਹੀਂ ਕਰਦੇ। ਆਪਣੇ ਆਪ ਬਾਰੇ ਕਦੇ ਨਹੀਂ ਸੋਚਦੇ, ਆਪਣੇ ਆਪ ਨੂੰ ਕਦੇ ਫਰੋਲ ਕੇ ਨਹੀਂ ਦੇਖਦੇ ਕਿ ਸਾਡੇ ਮਨ ਦੇ ਅੰਦਰ ਚੱਲ ਕੀ ਰਿਹਾ ਹੈ, ਸਾਡੇ ਸਰੀਰ ਦੇ ਅੰਦਰ ਹੋ ਕੀ ਰਿਹਾ, ਸਾਡੀਆਂ ਭਾਵਨਾਵਾਂ ਦੇ ਅੰਦਰ ਹੋ ਕੀ ਰਿਹਾ ਹੈ। ਅਸੀਂ ਉਹਨਾਂ ਨੂੰ ਸੋਚਣ ਦੀ, ਵਿਚਾਰਨ ਦੀ, ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਕਦੇ ਆਪਣੇ ਆਪ ਨਾਲ ਬੈਠ ਕੇ ਸਮਾਂ ਨਹੀਂ ਗੁਜ਼ਾਰਦੇ, ਕਦੇ ਕੁਦਰਤ ਦੇ ਵਿੱਚ ਜਾ ਕੇ ਬੈਠ ਕੇ ਸ਼ਾਂਤ ਮਨ ਨਾਲ ਧਿਆਨ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਜੇਕਰ ਅਸੀਂ ਧਿਆਨ ਕਰੀਏ ਤਾਂ ਸਾਡਾ ਮਨ ਸ਼ਾਂਤ ਹੋ ਸਕਦਾ ਹੈ, ਸਾਡੀਆਂ ਗੱਲਾਂ ਜਿਹੜੀਆਂ ਹਨ ਉਹ ਆਪਣੇ ਆਪ ਨਾਲ ਹੋ ਸਕਦੀਆਂ ਹਨ, ਅਸੀਂ ਆਪਣੇ ਆਪ ਨਾਲ ਕਨੈਕਟ ਹੋ ਸਕਦੇ। ਇਸ ਕਰਕੇ ਧਿਆਨ, ਮੈਡੀਟੇਸ਼ਨ ਸਾਡੇ ਅੰਦਰੂਨੀ ਦੁਨੀਆ ਨੂੰ ਬਦਲਣ ਦਾ ਇੱਕ ਵਧੀਆ ਤਰੀਕਾ ਹੈ, ਵਧੀਆ ਰਾਹ ਹੈ। ਇਸ ਦੇ ਨਾਲ ਨਾਲ ਜੋ ਸਾਨੂੰ ਕੁਦਰਤ ਨੇ ਦਿੱਤਾ ਹੈ, ਪਰਮਾਤਮਾ ਨੇ, ਈਸ਼ਵਰ ਨੇ, ਵਾਹਿਗੁਰੂ ਨੂੰ, ਬ੍ਰਹਿਮੰਡ ਨੇ ਸਾਨੂੰ ਜੋ ਵੀ ਕੁਝ ਦਿੱਤਾ ਹੈ, ਉਸ ਦੇ ਪ੍ਰਤੀ ਅਸੀਂ ਕ੍ਰਿਤੱਗ ਬਣੀਏ, ਧੰਨਵਾਦੀ ਬਣੀਏ, ਗ੍ਰੈਟੀਟਿਊਡ ਦਿਖਾਈਏ। ਅਸੀਂ ਕਦੇ ਅੱਜ ਤੱਕ ਸੋਚਿਆ ਹੀ ਨਹੀਂ ਹੈ ਕਿ ਸਾਨੂੰ ਕੁਦਰਤ ਨੇ ਕੀ ਕੁਝ ਦਿੱਤਾ ਹੈ। ਸਭ ਤੋਂ ਪਹਿਲਾਂ ਕੁਦਰਤ ਨੇ ਸਾਨੂੰ ਇਹ ਸਰੀਰ ਦਿੱਤਾ। ਅਸੀਂ ਉਸ ਇਸ ਸਰੀਰ ਲਈ ਉਸ ਕੁਦਰਤ ਦਾ ਧੰਨਵਾਦ ਕਰੀਏ, ਸਾਡੇ ਮਾਤਾ-ਪਿਤਾ ਦਾ ਧੰਨਵਾਦ ਕਰੀਏ ਜਿਨ੍ਹਾਂ ਦੀ ਬਦੌਲਤ ਅਸੀਂ ਇਹ ਦੁਨੀਆ ਦੇਖ ਪਾਏ। ਇਸ ਹਵਾ ਦਾ ਧੰਨਵਾਦ ਕਰੀਏ ਜੋ ਸਾਡੇ ਅੰਦਰ ਜਾ ਰਹੀ ਹੈ ਤੇ ਆ ਰਹੀ ਹੈ, ਸਾਡੇ ਸਰੀਰ ਨੂੰ ਚਲਾ ਰਹੀ ਹੈ। ਉਸ ਪਾਣੀ ਦਾ ਧੰਨਵਾਦ ਕਰੀਏ ਜਿਸ ਪਾਣੀ ਨੇ ਸਾਡੀ ਜ਼ਿੰਦਗੀ ਬਚਾਈ ਹੋਈ ਹੈ, ਜਿਸ ਪਾਣੀ ਨਾਲ ਅਸੀਂ ਹਜ਼ਾਰਾਂ ਕੰਮ ਕਰਦੇ ਹਾਂ। ਗ੍ਰੈਟੀਟਿਊਡ ਦੀ ਭਾਵਨਾ, ਆਪਣੇ ਅੰਦਰ ਗ੍ਰੈਟੀਟਿਊਡ ਦੀ ਜੇਕਰ ਭਾਵਨਾ ਹੋਏਗੀ ਤਾਂ ਕੁਦਰਤ ਸਾਨੂੰ ਕਦੇ ਵੀ ਉਸ ਭਾਵਨਾ ਦੇ ਬਦਲੇ ਦੇ ਵਿੱਚ ਨੁਕਸਾਨ ਸਾਡਾ ਨਹੀਂ ਹੋਣ ਦੇ।
ਆਪਣੇ ਮਨ ਦੇ ਵਿੱਚ ਚੰਗੇ ਵਿਚਾਰ ਭਰਨ ਦੀ ਕੋਸ਼ਿਸ਼ ਕਰੀਏ, ਚੰਗੇ ਲੋਕਾਂ ਨਾਲ ਰਹਿਣ ਦੀ ਕੋਸ਼ਿਸ਼ ਕਰੀਏ, ਚੰਗੀਆਂ ਕਿਤਾਬਾਂ ਪੜ੍ਹੀਏ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਉਹ ਨਾ ਦੇਖੀਏ ਜੋ ਸਾਨੂੰ ਦਿਖਾਇਆ ਜਾ ਰਿਹਾ ਹੈ, ਅਸੀਂ ਉਹ ਦੇਖੀਏ ਜੋ ਸਾਨੂੰ ਦੇਖਣ ਦੀ ਲੋੜ ਹੈ। ਸੋਸ਼ਲ ਮੀਡੀਆ ਤੇ ਉਹ ਵੀ ਹੈ ਜੋ ਸਾਡੇ ਲਈ ਵਧੀਆ ਹੈ, ਬਿਹਤਰ ਹੈ, ਅਤੇ ਸੋਸ਼ਲ ਮੀਡੀਆ ਤੇ ਉਹ ਵੀ ਹੈ ਜੋ ਸਾਡੇ ਲਈ ਬਿਹਤਰ ਨਹੀਂ ਹੈ, ਸਾਡੇ ਲਈ ਚੰਗਾ ਨਹੀਂ ਲਈ ਨਹੀਂ ਹੈ, ਸਾਡੇ ਲਈ ਮਾੜਾ ਹੈ। ਅਸੀਂ ਉਸ ਤੋਂ ਗੁਰੇਜ਼ ਕਰੀਏ, ਉਸ ਨੂੰ ਰੋਕੀਏ, ਉਹ ਦੇਖੀਏ ਕਿ ਜਿਹਦੇ ਨਾਲ ਸਾਡੀ ਜ਼ਿੰਦਗੀ ਬਦਲ ਸਕੇ। ਚੰਗੀ ਆਦਤ, ਚੰਗੀ ਸੰਗਤ ਤੇ ਚੰਗੇ ਲੋਕਾਂ ਦੇ ਨਾਲ ਵਿਵਹਾਰ ਰੱਖੀਏ, ਫਿਰ ਅਸੀਂ ਆਪਣੇ ਜ਼ਿੰਦਗੀ ਦੇ ਜੋ ਅੰਦਰੂਨੀ ਦੁਨੀਆ ਦੇ ਵਿੱਚ ਅਸੀਂ ਵਿਚਰ ਰਹੇ ਹਾਂ, ਉਸ ਅੰਦਰੂਨੀ ਦੁਨੀਆ ਨੂੰ ਅਸੀਂ ਠੀਕ ਕਰ ਸਕਦੇ ਹਾਂ। ਯਾਦ ਰੱਖੋ ਦੋਸਤੋ, ਬਾਹਰੀ ਦੁਨੀਆ ਇੱਕ ਸ਼ੀਸ਼ਾ ਹੈ, ਦਰਪਣ ਹੈ, ਔਰ ਉਸ ਦਰਪਣ ਦੇ ਵਿੱਚ ਉਹ ਹੀ ਦਿਖਾਈ ਦਿੰਦਾ ਹੈ ਜੋ ਸਾਡੀ ਅੰਦਰੂਨੀ ਦੁਨੀਆ ਦੇ ਵਿੱਚ। ਸਾਡੀ ਅੰਦਰੂਨੀ ਦੁਨੀਆ ਦੇ ਵਿੱਚ ਕੀ ਹੈ? ਜੇਕਰ ਦੁੱਖ ਹੈ, ਪਰੇਸ਼ਾਨੀ ਹੈ, ਸਮੱਸਿਆਵਾਂ ਹਨ, ਚਿੰਤਾਵਾਂ ਹਨ, ਤਾਂ ਫਿਰ ਸਾਡੀ ਬਾਹਰੀ ਦੁਨੀਆ ਦੇ ਵਿੱਚ ਵੀ ਇਹੀ ਸਭ ਕੁਝ ਹੈ। ਅਤੇ ਜੇਕਰ ਸਾਡੇ ਮਨ ਦੇ ਅੰਦਰ, ਸਾਡੀ ਅੰਦਰੂਨੀ ਦੁਨੀਆ ਦੇ ਵਿੱਚ ਚੰਗਿਆਈ ਹੈ, ਪ੍ਰੇਮ ਹੈ, ਭਾਵਨਾਵਾਂ ਹਨ, ਪਿਆਰ ਹੈ, ਸੱਚਾਈ ਹੈ, ਇਮਾਨਦਾਰੀ ਹੈ, ਤਾਂ ਫਿਰ ਸਾਨੂੰ ਬਾਹਰੀ ਦੁਨੀਆ ਦੇ ਵਿੱਚ ਵੀ ਉਹ ਹੀ ਨਜ਼ਰ ਆਵੇਗਾ ਤੇ ਸਾਨੂੰ ਮਿਲੇਗਾ ਵੀ ਉਹ। Law of attraction ਦੇ ਮੁਤਾਬਿਕ ਵੀ ਜੋ ਅਸੀਂ ਇਸ ਬ੍ਰਹਿਮੰਡ ਨੂੰ ਦਿੰਦੇ ਹਾਂ, ਉਹੀ ਬ੍ਰਹਿਮੰਡ ਸਾਨੂੰ ਵਾਪਸ ਭੇਜਦਾ ਹੈ। ਜੇਕਰ ਅਸੀਂ ਬ੍ਰਹਿਮੰਡ ਨੂੰ ਦੁੱਖ ਦੀਆਂ ਭਾਵਨਾਵਾਂ ਭੇਜਦੇ ਹਾਂ, ਦੁੱਖ ਦੀਆਂ ਵਾਈਬ੍ਰੇਸ਼ਨਸ ਭੇਜਦੇ ਹਾਂ, ਤਾਂ ਫਿਰ ਕੁਦਰਤ ਸਾਨੂੰ ਵਾਪਸ ਦੁੱਖ ਹੀ ਭੇਜਦਾ ਹੈ ਔਰ ਕਈ ਗੁਣਾ ਕਰਕੇ ਭੇਜਦਾ ਹੈ। ਇਸ ਕਰਕੇ ਆਪਣੀਆਂ ਵਾਈਬ੍ਰੇਸ਼ਨਸ ਨੇ ਜਿਹੜੀਆਂ, ਉਹਨਾਂ ਨੂੰ ਅਸੀਂ ਪੋਜ਼ਿਟਿਵ ਬਣਾਈਏ, ਵਧੀਆ ਬਣਾਈਏ, ਖੂਬਸੂਰਤ ਬਣਾਈਏ, ਸ਼ਾਨਦਾਰ ਬਣਾਈਏ, ਸੁੰਦਰ ਬਣਾਈਏ। ਕਦੇ ਵੀ ਆਪਣੀ ਜ਼ੁਬਾਨ ਦੇ ਵਿੱਚੋਂ ਨੈਗੇਟਿਵ ਗੱਲ ਨਾ ਕਰੀਏ। ਜੇਕਰ ਨੈਗੇਟਿਵ ਗੱਲ ਆ ਵੀ ਜਾਵੇ ਤਾਂ ਉਸ ਨੂੰ ਅਸੀਂ ਕੈਂਸਲ ਕਰੀਏ, ਉਸ ਨੂੰ ਇਹ ਗੱਲ ਕਹਿ ਕੇ ਛੱਡ ਦਈਏ ਕਿ ਇਹ ਤਾਂ ਗਲਤ ਗੱਲ ਹੈ, ਆਪਾਂ ਇਹ ਗੱਲ ਗਲਤ ਨਹੀਂ ਕਰਨੀ। ਇਸ ਗੱਲ ਨੂੰ ਬ੍ਰਹਿਮੰਡ ਜਿਹੜਾ ਹੈ ਉਹ ਨਾ ਮੰਨੇ, ਮੈਂ ਗਲਤੀ ਨਾਲ ਕਹਿ ਗਿਆ ਸੀ। ਤਾਂ ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ ਅੰਦਰ ਦੀ ਦੁਨੀਆ ਖੂਬਸੂਰਤ ਬਣਨ ਲੱਗ ਜਾਵੇਗੀ ਹੌਲੀ-ਹੌਲੀ, ਔਰ ਹੌਲੀ-ਹੌਲੀ ਸਾਡੀ ਅੰਦਰੂਨੀ ਦੁਨੀਆ ਖੂਬਸੂਰਤ ਬਣੇਗੀ ਔਰ ਹੌਲੀ-ਹੌਲੀ ਫਿਰ ਇਸੇ ਤਰ੍ਹਾਂ ਹੀ ਸਾਡੀ ਬਾਹਰੀ ਦੁਨੀਆ ਵੀ ਖੂਬਸੂਰਤ ਬਣ ਜਾਵੇਗੀ, ਸੁੰਦਰ ਬਣ ਜਾਵੇਗੀ। ਦੋਸਤੋ, ਜ਼ਿੰਦਗੀ ਬਦਲਣ ਦੇ ਲਈ ਸਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ। ਬਾਹਰੀ ਵਸਤੂਆਂ ਸਾਡੀ ਸਹੂਲਤ ਲਈ ਹੋ ਸਕਦੀਆਂ ਹਨ, ਪਰ ਸਾਨੂੰ ਆਪਣੀ ਜ਼ਿੰਦਗੀ ਬਦਲਣ ਦੇ ਲਈ ਅੰਦਰੂਨੀ ਦੁਨੀਆ ਵੱਲ ਝਾਕਣ ਦੀ ਲੋੜ ਹੈ, ਅੰਦਰੂਨੀ ਦੁਨੀਆ ਵੱਲ ਦੇਖਣ ਦੀ ਲੋੜ ਹੈ। ਸਾਨੂੰ ਆਪਦੀ ਅੰਦਰੂਨੀ ਦੁਨੀਆ ਨੂੰ ਪਰਖਣ ਦੀ ਲੋੜ ਹੈ ਕਿ ਸਾਡੀ ਅੰਦਰੂਨੀ ਦੁਨੀਆ ਕਿਹੋ ਜਿਹੀ। ਜਦੋਂ ਤੱਕ ਅਸੀਂ ਆਪਣੀ ਅੰਦਰੂਨੀ ਦੁਨੀਆ ਨੂੰ ਨਹੀਂ ਸੁਧਾਰਦੇ ਹਾਂ, ਅੰਦਰੂਨੀ ਦੁਨੀਆ ਦੇ ਵਿੱਚ ਸਾਫ਼ ਸਫਾਈ ਨਹੀਂ ਕਰਦੇ ਹਾਂ, ਅੰਦਰੂਨੀ ਦੁਨੀਆ ਦੇ ਵਿੱਚ ਸਾਡੇ ਹਰਿਆਲੀ ਨਹੀਂ ਹੈ, ਸੰਗੀਤ ਨਹੀਂ ਹੈ, ਸ਼ਾਂਤੀ ਨਹੀਂ ਹੈ, ਉਦੋਂ ਤੱਕ ਸਾਡੀ ਬਾਹਰੀ ਦੁਨੀਆ ਦੇ ਵਿੱਚ ਵੀ ਇਹ ਕੁਝ ਨਹੀਂ ਹੋਵੇਗਾ। ਇਸ ਕਰਕੇ ਜੋ ਵੀ ਸਮਾਂ ਸਾਨੂੰ ਮਿਲਿਆ ਹੈ, ਉਸ ਸਮੇਂ ਦਾ ਸਦਉਪਯੋਗ ਕਰੀਏ, ਚੰਗੇ ਕੰਮ, ਚੰਗੀ ਸੋਚ, ਚੰਗੇ ਵਿਚਾਰ ਫੈਲਾਈਏ। ਇਸ ਕਰਕੇ ਦੋਸਤੋ, ਜੇਕਰ ਤੁਹਾਨੂੰ ਅੱਜ ਇਹ ਵਿਸ਼ਾ ਚੰਗਾ ਲੱਗਿਆ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਆਪਾਂ ਆਪਣੀ ਅੰਦਰੂਨੀ ਦੁਨੀਆ ਨੂੰ ਦੇਖੀਏ ਕਿ ਸਾਡੀ ਅੰਦਰੂਨੀ ਦੁਨੀਆ ਕਿਹੋ ਜਿਹੀ, ਕੀ ਉਹ ਸ਼ਾਂਤ ਹੈ, ਖੁਸ਼ਨੁਮਾ ਹੈ, ਵਧੀਆ ਹੈ? ਔਰ ਜੇਕਰ ਵਧੀਆ ਹੈ ਤਾਂ ਬਹੁਤ ਵਧੀਆ ਗੱਲ ਹੈ, ਔਰ ਜੇਕਰ ਵਧੀਆ ਨਹੀਂ ਹੈ, ਜੇ ਉਹਦੇ ਵਿੱਚ ਚਿੰਤਾਵਾਂ ਹਨ, ਟੈਨਸ਼ਨਾਂ ਹਨ, ਪਰੇਸ਼ਾਨੀਆਂ ਹਨ, ਦੁੱਖ ਹਨ, ਤਕਲੀਫਾਂ ਹਨ, ਤਾਂ ਫਿਰ ਉਸ ਨੂੰ ਸੁਧਾਰਨ ਦੇ ਲਈ ਕੋਸ਼ਿਸ਼ ਕਰੀਏ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ।